ਜੀ ਸਰ।
ਮਿਤੀ ਅਠਾਰਾਂ ਅੱਠ ਪੱਚੀ ਨੂੰ ਥਾਣਾ ਭਿੱਖੀ ਏਐਸਆਈ ਰਾਜਵਿੰਦਰ ਪਾਸ ਕੋਈ ਮੁਖਬਰ ਨੇ ਇਤਲਾਹ ਦਿੱਤੀ ਕਿ ਗੁਰਪ੍ਰੀਤ ਸਿੰਘ, ਬਲਜੀਤ ਸਿੰਘ, ਜਸਵੀਰ ਸਿੰਘ, ਬਾਵਰਾ ਸਿੰਘ, ਬੂਟਾ ਸਿੰਘ ਤੇ ਇਹਨਾਂ ਦੇ ਨਾਲ ਇਹਨਾਂ ਦੇ ਕੁਝ ਹੋਰ ਸਾਥੀ, ਜਿਹੜੇ ਲੋਕਾਂ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਘੇਰ ਕੇ ਸੱਟਾਂ ਵੀ ਮਾਰਦੇ ਨੇ ਤੇ ਉਹਨਾਂ ਤੋਂ ਉਹਨਾਂ ਦੇ ਮੋਬਾਈਲ ਜਾਂ ਮੋਟਰਸਾਈਕਲ ਵੀ ਡਰਾ ਧਮਕਾ ਕੇ ਖੋਹ ਲੈਂਦੇ ਹਨ। ਜਿਸ ਤੇ ਇਹ ਗੱਲ ਜਿਹੜੀ ਸਾਰੀ ਐਸਐਚਓ ਭਿੱਖੀ ਸੁਖਜੀਤ ਸਿੰਘ ਸਬ ਇੰਸਪੈਕਟਰ ਨੇ ਮੇਰੇ ਧਿਆਨ 'ਚ ਲਿਆਂਦੀ। ਮੈਂ ਸਾਰੀ ਗੱਲ ਜਿਹੜੀ ਹੈ ਸੀਨੀਅਰ ਅਫਸਰਾਂ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਭਾਗੀਰਥ ਸਿੰਘ ਜੀ ਮੀਨਾ ਆਈਪੀਐਸ, ਉਹਨਾਂ ਦੇ ਧਿਆਨ 'ਚ ਲਿਆਂਦੀ। ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਤਹਿਤ ਅਸੀਂ ਇਸ ਸੰਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਮਿਤੀ ਅਠਾਰਾਂ ਅੱਠ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਨੌਂ ਬਰੈਕਟ ਛੇ, ਤਿੰਨ ਸੌ ਸਤਾਰਾਂ ਬਰੈਕਟ ਦੋ ਬੀਐਨਐਸ ਥਾਣਾ ਭਿੱਖੀ ਇਹਨਾਂ ਬੰਦਿਆਂ ਦੇ ਖਿਲਾਫ ਦਰਜ ਕੀਤਾ, ਜਿਸ ਤੇ ਐਸਪੀਡੀ ਸ਼੍ਰੀ ਮਨਮੋਹਨ ਸਿੰਘ ਔਲਖ ਦੀ ਅਗਵਾਈ 'ਚ ਅਸੀਂ ਇਸ ਮੁਕੱਦਮੇ ਦੀ ਤਫਤੀਸ਼ ਸੰਬੰਧੀ ਅਲੱਗ-ਅਲੱਗ ਟੀਮਾਂ ਥਾਣਾ ਭਿੱਖੀ ਦੀਆਂ ਬਣਾਈਆਂ ਤੇ ਉਹਦੇ ਤਹਿਤ ਅਸੀਂ ਉੱਨੀ ਤਰੀਕ ਨੂੰ, ਉੱਨੀ ਅੱਠ ਨੂੰ ਇਹਨਾਂ ਪੰਜ ਬੰਦਿਆਂ ਨੂੰ ਜਿਹੜਾ ਹੈ ਗੁਰਪ੍ਰੀਤ ਸਿੰਘ, ਬਲਜੀਤ ਸਿੰਘ, ਜਸਵੀਰ ਸਿੰਘ, ਬਾਵਰਾ ਸਿੰਘ ਤੇ ਬੂਟਾ ਸਿੰਘ, ਇਹਨਾਂ ਨੂੰ ਕਾਬੂ ਕੀਤਾ। ਇਹਨਾਂ ਦੀ ਪੁੱਛਗਿੱਛ ਕੀਤੀ ਤੇ ਇਹਨਾਂ ਤੋਂ ਕਾਬੂ ਕਰਕੇ ਅੱਠ ਮੋਟਰਸਾਈਕਲ, ਇੱਕ ਸਬਮਰਸੀਬਲ ਮੋਟਰ ਤੇ ਇੱਕ ਪਰਸ ਉਹ ਬਰਾਮਦ ਕੀਤਾ, ਜਿਹਦੇ 'ਚ ਇੱਕ ਪਲੈਟੀਨਾ ਮੋਟਰਸਾਈਕਲ ਤੇ ਚਾਰ ਸਪਲੈਂਡਰ ਮੋਟਰਸਾਈਕਲ, ਤਿੰਨ ਡੀਲੈਕਸ ਮੋਟਰਸਾਈਕਲ ਜਿਹੜੇ ਹੈ ਉਹ ਅਸੀਂ ਇਹਨਾਂ ਤੋਂ ਬਰਾਮਦ ਕਰਵਾਏ ਹਨ। ਤੇ ਦੋਸ਼ੀਆਂ ਦੀ ਜਿਹੜੀ ਹੈਗੀ ਆ ਪੁੱਛਗਿੱਛ ਅਜੇ ਵੀ ਜਾਰੀ ਹੈ। ਇਹਦੇ ਵਿੱਚ ਕੁਝ ਨਾਬਾਲਗ ਵੀ ਹਨ ਜਿਹੜੇ ਦੋਸ਼ੀ ਨੇ ਤੇ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕਰਨੇ ਬਾਕੀ ਹਨ ਅਜੇ। ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਹੈ ਉਹ ਪੁਲਿਸ ਰਿਮਾਂਡ ਤੇ ਹਨ ਤੇ ਉਹਨਾਂ ਦੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹਦੇ ਵਿੱਚ ਇੱਕ ਜ਼ਿਕਰਯੋਗ ਗੱਲ ਹੈ ਕਿ ਪੰਦਰਾਂ ਅੱਠ ਪੱਚੀ ਨੂੰ ਰਾਤ ਨੂੰ ਗੁਰਜਿੰਦਰ ਸਿੰਘ ਭਿੱਖੀ ਵਾਸੀ ਹੈ, ਇਹਨੂੰ ਘੇਰ ਕੇ ਸੱਟਾਂ ਹੀ ਮਾਰੀਆਂ ਸਨ ਤੇ ਉਹਦੇ ਕੋਲ ਜਿਹੜਾ ਹੈਗਾ ਉਹਦਾ ਪਰਸ ਵੀ ਜਿਹੜਾ ਖੋਹ ਕੇ ਲੈ ਗਏ ਸੀ ਤੇ ਕੁਝ ਪੈਸੇ, ਉਹ ਵੀ ਇਹਨਾਂ ਨੇ ਘਟਨਾ ਕਬੂਲੀ ਹੈ। ਇੱਕ ਇਹਨਾਂ ਨੇ ਸਬਮਰਸੀਬਲ ਮੋਟਰ ਵੀ ਚੋਰੀ ਕੀਤੀ ਸੀ, ਉਹ ਵੀ ਅਸੀਂ ਬਰਾਮਦ ਕਰ ਲਈ ਹੈ। ਇੱਕ ਇਹਨਾਂ ਨੇ ਬਟੂਆ ਕਿਸੇ ਦਾ ਖੋਹਿਆ ਸੀਗਾ, ਉਹ 'ਚ ਕੁਝ ਪੈਸੇ ਸੀ, ਉਹ ਵੀ ਅਸੀਂ ਬਰਾਮਦ ਕਰ ਲਏ ਨੇ। ਤੇ ਇਹਨਾਂ ਤੋਂ ਪੁਲਿਸ ਰਿਮਾਂਡ ਦੌਰਾਨ ਸਖਤੀ ਨਾਲ ਜਿਹੜੀ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਨਾਂ ਦਾ ਸਾਬਕਾ ਰਿਕਾਰਡ ਵੀ ਚੈੱਕ ਕੀਤਾ ਜਾ ਰਿਹਾ ਹੈ। ਤੇ ਇਸ ਗਰੋਹ ਦੇ ਜਿਹੜੇ ਮੈਂਬਰ ਨੇ, ਇਹਨਾਂ ਦਾ ਮਕਸਦ ਕੀ ਹੁੰਦਾ ਸੀ ਕਿ ਇਹ ਇਕੱਠੇ ਹੋ ਕੇ ਆਮ ਭੋਲੇ ਭਾਲੇ ਲੋਕਾਂ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਰੋਕ ਕੇ ਲੁੱਟਦੇ ਸੀ ਔਰ ਕੁੱਟਮਾਰ ਕਰਦੇ ਸੀ ਤੇ ਇਹ ਅਜਿਹੀਆਂ ਵਾਰਦਾਤਾਂ ਨੂੰ ਇਹ ਜਿਹੜਾ ਹੈ ਗੈਂਗ ਬਣਾ ਕੇ ਜਿਹੜਾ ਹੈ ਲੁੱਟ ਖੋਹ ਕਰਦੇ ਸੀ ਤਾਂ ਕਿ ਲੋਕਾਂ 'ਚ ਦਹਿਸ਼ਤ ਰਹੇ। ਪਰ ਇਹ ਜਿਹੜਾ ਅਸੀਂ ਬੜੀ ਛੇਤੀ ਹੀ ਸਾਰੇ ਜਿਹੜੇ ਹੈਗੇ ਨੇ ਇਹ ਕਾਬੂ ਕਰ ਲਏ ਨੇ। ਤਿੰਨ ਜਿਹੜੇ ਬਾਕੀ ਬਚਦੇ ਨੇ, ਉਹ ਵੀ ਅਸੀਂ ਜਲਦੀ ਕਾਬੂ ਕਰ ਲਾਂਗੇ। ਉਹਦਾ ਖੁਲਾਸਾ ਤੁਹਾਨੂੰ ਫਿਰ ਬਾਅਦ ਵਿੱਚ ਕਰਾਂਗੇ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾੜੇ ਅਨਸਰਾਂ ਨੂੰ ਤੇ ਇਹੋ ਜਿਹੇ ਲੁਟੇਰਿਆਂ ਗਰੋਹਾਂ ਨੂੰ ਇਹ ਵਾਰਨਿੰਗ ਦਿੰਦਾ ਕਿ ਉਹ ਅਜਿਹੇ ਮਾੜੇ ਕੰਮ ਕਰਨ ਤੋਂ ਬਾਜ਼ ਆ ਜਾਣ ਤੇ ਲੋਕਾਂ ਦੀ ਅਮਨ ਸ਼ਾਂਤੀ ਭੰਗ ਨਾ ਕਰਨ ਤੇ ਆਪ ਵੀ ਅਮਨ ਸ਼ਾਂਤੀ ਨਾਲ ਰਹਿ ਕੇ ਆਪਣਾ ਜ਼ਿੰਦਗੀ ਜਿਹੜੀ ਹੈ ਸਹੀ ਤਰੀਕੇ ਨਾਲ ਕੰਮ ਕਰਕੇ ਉਹ ਗੁਜ਼ਾਰਾ ਕਰਨ। ਤੇ ਜਿਹੜੇ ਆਮ ਸ਼ਹਿਰੀ ਨੇ, ਸ਼ਰੀਫ ਲੋਕ ਨੇ, ਵਪਾਰੀ ਵਰਗ ਹੈ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਪੁਲਿਸ ਦਾ ਸਾਥ ਦਿੰਦੇ ਹੋ, ਪੁਲਿਸ ਦਾ ਸਹਿਯੋਗ ਕਰਦੇ ਹੋ, ਤਾਂ ਤੁਹਾਡੇ ਸਹਿਯੋਗ ਨਾਲ ਤੇ ਤੁਹਾਡੇ ਪ੍ਰੈਸ ਮੀਡੀਆ ਦੇ ਸਹਿਯੋਗ ਨਾਲ ਅਸੀਂ ਮਾੜੇ ਅਨਸਰਾਂ ਤੇ ਪੂਰੀ ਨਕੇਲ ਕਸੀ ਹੋਈ ਹੈ ਤੇ ਇਹਨਾਂ ਨੂੰ ਅਸੀਂ ਸਿਰ ਨਹੀਂ ਚੁੱਕਣ ਦੇਵਾਂਗੇ। ਤੇ ਜਦੋਂ ਵੀ ਕੋਈ ਅਜਿਹੀ ਵਾਰਦਾਤ ਕਰਦਾ ਤੇ ਉਹਨੂੰ ਅਸੀਂ ਮਾਫੀ ਨਹੀਂ ਦਿੰਦੇ, ਕਾਨੂੰਨ ਅਨੁਸਾਰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹਾਂ ਤੇ ਅੱਗੇ ਵੀ ਇਹ ਕਾਰਵਾਈ ਮਾੜੇ ਅਨਸਰਾਂ ਖਿਲਾਫ ਇਸੇ ਤਰ੍ਹਾਂ ਹੀ ਜਾਰੀ ਰਹੇਗੀ।
ਕੋਈ ਜਿਹੜੇ ਫੜੇ ਗਏ ਵਿਅਕਤੀ ਨੇ, ਇਹਨਾਂ ਚੋਂ ਕੋਈ ਨਸ਼- ਨਸ਼ੇੜੀ ਨਸ਼ੂੜੀ ਵੀ ਨੇ ਜੀ, ਕਿਸੇ ਤਰ੍ਹਾਂ ਦਾ ਕੋਈ ਗੱਲ ਸਾਹਮਣੇ ਆਈ ਹੋਵੇ?
ਇਹ ਇਹਨਾਂ ਦਾ ਮੈਡੀਕਲ ਕਰਵਾਵਾਂਗੇ ਅਸੀਂ ਅਜੇ, ਫਿਰ ਪਤਾ ਲੱਗੂਗਾ। ਹਜੇ ਜਿਹੜਾ ਹੈਗਾ ਡੋਪ ਟੈਸਟ ਵਾਲਾ ਮੈਡੀਕਲ ਉਹ ਅਲੱਗ ਹੁੰਦਾ, ਨਾਰਮਲ 'ਚ ਨਹੀਂ ਆਉਂਦਾ। ਤਾਂ ਜੇ ਅਜਿਹੀ ਕੋਈ ਗੱਲ ਪਾਈ ਗਈ ਤਾਂ ਉਹਦੇ ਤਹਿਤ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਪਰ ਜਿਹੜੀ ਹੈਗੀ ਪੁੱਛਗਿੱਛ, ਅਸੀਂ ਹਰ ਤਰ੍ਹਾਂ ਦੀ ਜਿਹੜੀ ਮਾੜੀ ਵਾਰਦਾਤ ਹੈ, ਉਹ ਇਹ ਨਹੀਂ ਕਿ ਭਿੱਖੀ ਏਰੀਏ 'ਚ ਹੀ ਹੋਈ ਹੈ, ਇਹਨਾਂ ਨੇ ਨਾਲ ਲੱਗਦੇ ਸ਼ਹਿਰ ਜਿਵੇਂ ਲੌਂਗੋਵਾਲ ਹੈ, ਸੁਨਾਮ ਹੈ ਜਾਂ ਹੋਰ ਨੇ, ਉਧਰ ਵੀ ਵਾਰਦਾਤਾਂ ਵਗੈਰਾ ਕੀਤੀਆਂ ਨੇ। ਤਾਂ ਅਸੀਂ ਉਹਨਾਂ ਬਾਰੇ ਵੀ ਸਖਤੀ ਨਾਲ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ। ਜਿਹੜੇ ਬਾਕੀ ਰਹਿੰਦੇ ਉਹਨਾਂ ਤੋਂ ਵੀ ਅਸੀਂ ਕਰਾਂਗੇ।